ਹਰਨਾਮ ਸਿੰਘ ਧੁੰਮੇ ਹੁਣਾਂ ਦੀ ਇੱਕ ਵੀਡੀਓ ਸੁਣ ਰਿਹਾ ਸੀ, ਉਹ ਕਹਿੰਦੇ ਵੀ ਜਿਹੜੀ ਬਾਣੀ ਸੀ ਨਾ, ਉਹ ਇੱਦਾਂ ਨਹੀਂ ਸੀ ਵੀ ਗੁਰੂ ਪਾਤਸ਼ਾਹ ਨਾਲ ਲਿਖੀ ਜਾਂਦੇ ਸੀ ਜਾਂ ਨਾਲ ਕਿਤਾਬ ਸੀਗੀ। ਕਹਿੰਦੇ ਭਾਈ ਗੁਰਦਾਸ ਦੀ ਵਾਰ ਚੋਂ ਕਹਿੰਦੇ ਕਿਤਾਬ ਕਛ, ਕਹਿੰਦੇ ਉਹ ਤਾਂ ਕਿਤਾਬ ਜਿਹੜੀ ਸੀਗੀ ਉਹ ਮੁਸਲਮਾਨਾਂ ਦੀ ਕੁਰਾਨ ਸੀਗੀ ਜਿਹੜੀ ਕੱਛ 'ਚ ਲੈ ਕੇ ਗੁਰੂ ਸਾਹਿਬ ਗਏ ਸੀ। ਉਹ ਭਾਈ ਇਹ ਤਾਂ ਪੜ੍ਹ ਲਓ ਕੁਰਾਨ ਬਾਰੇ ਗੁਰੂ ਨਾਨਕ ਪਾਤਸ਼ਾਹ ਦਾ ਵਿਚਾਰ ਕੀ ਆ, ਤੁਸੀਂ ਉਹਨਾਂ ਨੂੰ ਕੁਰਾਨ ਚੁਕਾਤੀ। ਆਸਾ ਹੱਥ ਕਿਤਾਬ ਕਿਤਾਬ ਕਛ ਜਿਹੜੀ ਬਾਣੀ ਇਕੱਠੀ ਕਰ ਰਹੇ ਸੀ ਗੁਰੂ ਨਾਨਕ ਪਾਤਸ਼ਾਹ। ਤੁਹਾਨੂੰ ਬਾਣੀ ਵਿੱਚੋਂ ਇਹ ਸਬੂਤ ਮਿਲ ਜਾਂਦੇ ਆ ਕਿ ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਪਾਤਸ਼ਾਹ, ਗੁਰੂ ਅਮਰਦਾਸ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ, ਉਹਨਾਂ ਦੀ ਬਾਣੀ ਦੀ ਕੀ ਸਾਂਝ ਆ, ਕਿਉਂਕਿ ਇੱਕ ਦੂਸਰੇ ਦੇ ਸ਼ਬਦਾਂ ਨੂੰ ਉਹ ਅੱਗੋਂ ਖੋਲ ਰਹੇ ਆ। ਗੁਰੂ ਨਾਨਕ ਪਾਤਸ਼ਾਹ ਦੇ ਬਹੁਤ ਸਾਰੇ ਸ਼ਬਦ ਆ ਜਿਹੜੇ ਕਬੀਰ ਸਾਹਿਬ ਦੇ ਸ਼ਬਦਾਂ ਦੇ ਨਾਲ ਬਿਲਕੁਲ ਮੈਚ ਕਰਦੇ ਆ। ਮਤਲਬ ਕਬੀਰ ਸਾਹਿਬ ਦੀ ਬਾਣੀ ਉਹਨਾਂ ਕੋਲ ਸੀ, ਪਰ ਇਹਨਾਂ ਨੇ ਕਹਿ ਦੇਣਾ ਉਹ ਵੀ ਉਹ ਮੈਮਰੀ ਥਰੂ ਪਾਈ ਹੋਈ ਸੀ। ਉਹ ਕਹਿੰਦੇ ਇੱਦਾਂ ਜਿੱਦਾਂ ਫਿਲਮਾਂ 'ਚ ਦਿਖਾਉਂਦੇ ਨਾ, ਕਹਿੰਦੇ ਵੀ ਜਦੋਂ ਗੁਰਗੱਦੀ ਦਿੱਤੀ ਗੁਰੂ ਅੰਗਦ ਪਾਤਸ਼ਾਹ ਨੂੰ ਤੇ ਉਹ ਟਰਾਂਸਫਰ ਕਰਤੀ ਸਾਰੀ ਬਾਣੀ ਗੁਰੂ ਅੰਗਦ ਪਾਤਸ਼ਾਹ ਦੇ ਵਿੱਚ।
ਕਰ ਦਿੱਤੀ।
ਭਰਾਵੋ ਕੁਛ ਤਾਂ ਸੋਚ ਲਿਆ ਕਰੋ ਇਹ ਗੱਲ ਕਰਨ ਲੱਗਿਆ। ਜਿਹੜੇ ਗੁਰੂ ਸਾਹਿਬ ਸ਼ਹੀਦ ਹੋਏ ਆ, ਗੁਰੂ ਅਰਜਨ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਨੇ ਫਿਰ ਕਿਵੇਂ ਟਰਾਂਸਫਰ ਕੀਤੀ? ਕਿ ਪਹਿਲਾਂ ਹੀ ਕਰ ਗਏ ਸੀ, ਉਹਨਾਂ ਨੂੰ ਪਤਾ ਸੀ ਵੀ ਮੈਨੂੰ ਮੇਰੀ ਸ਼ਹੀਦੀ ਹੋ ਜਾਣੀ, ਮੈਂ ਟਰਾਂਸਫਰ ਕਰ ਦੇਵਾਂ ਬਾਣੀ ਪਹਿਲਾਂ। ਕੰਪਿਊਟਰ ਸੀ ਉਹ ਕੋਈ? ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਜਿਹੜਾ ਨਾ, ਉਹ ਇਹੀ ਖਜ਼ਾਨਾ ਆ। ਇਹਨਾਂ ਨੂੰ ਲੱਗਦਾ ਹੋਣਾ ਵੀ ਕੋਈ ਹੋਰ ਖਜ਼ਾਨਾ ਆ, ਕੋਈ ਹੀਰੇ ਜਵਾਹਰਾਤ ਆ, ਧੁੰਮੇ ਉਹਨਾਂ ਨੂੰ ਲੱਗਦਾ ਹੋਣਾ ਇਹ ਇਹੀ ਖਜ਼ਾਨਾ ਸੀਗਾ ਜਿਹਨੂੰ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਵੀ ਮੈਂ ਖੋਲ ਕੇ ਦੇਖ ਲਿਆ ਤਾਂ ਮੇਰੇ ਮਨ ਭਿਆ ਨਿਧਾਨਾ। ਸੋ ਇੱਥੇ ਗੁਰੂ ਅੰਗਦ ਪਾਤਸ਼ਾਹ ਜਿਹੜੇ ਆ, ਕਿਉਂਕਿ ਗੁਰੂ ਅੰਗਦ ਪਾਤਸ਼ਾਹ ਦੇ ਤਾਂ ਬਹੁਤ ਕਲੀਅਰ ਆ ਨਾ, ਹਰ ਰੋਜ਼ ਜਪਜੀ ਸਾਹਿਬ ਦੇ ਅਖੀਰ 'ਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਆਪਾਂ ਪੜ੍ਹਦੇ ਹਾਂ ਗੁਰੂ ਨਾਨਕ ਪਾਤਸ਼ਾਹ ਦਾ, ਸਭ ਨੂੰ ਪਤਾ ਵੀ ਗੁਰੂ ਨਾਨਕ ਪਾਤਸ਼ਾਹ ਦਾ ਲਿਖਿਆ ਹੋਇਆ ਸ਼ਲੋਕ ਆ। ਬਾਅਦ 'ਚ ਪੜ੍ਹਿਓ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਉਹਨਾਂ ਨੂੰ ਪਤਾ ਗੁਰੂ ਅੰਗਦ ਪਾਤਸ਼ਾਹ ਦਾ ਵੀ ਇਹੀ ਆ। ਇਹ ਸ਼ਲੋਕ ਗੁਰੂ ਅੰਗਦ ਪਾਤਸ਼ਾਹ ਦਾ ਵੀ ਆ, ਥੋੜ੍ਹਾ ਜਿਹਾ ਫਰਕ ਆ ਉਹਦੇ ਵਿੱਚ। ਪੌਣ ਉਹਨਾਂ ਨੇ ਪੌਣ ਗੁਰੂ ਪਾਣੀ ਪਿਤਾ, ਹੋਰ ਕੇਤੀ ਛੁੱਟੀ ਨਾਲ ਹੋਰ ਲਾਇਆ ਹੋਇਆ, ਪਰ ਇਹਦਾ ਮਤਲਬ ਉਹਨਾਂ ਕੋਲ ਬਾਣੀ ਸੀ ਜਦੋਂ ਉਹਨਾਂ ਨੇ ਲਿਖੀ ਹੈ। ਸੋ ਇੱਥੇ ਗੁਰੂ ਅੰਗਦ ਪਾਤਸ਼ਾਹ ਕਹਿੰਦੇ ਇੱਕ ਨੇਹੀ ਆਸ਼ਕੀ, ਇੱਕ ਇਹੋ ਜਿਹੀ ਆਸ਼ਕੀ ਆ, ਬੜੇ ਸਿੰਪਲ ਅਰਥ ਆ, ਇੱਕ ਨੇਹੀ, ਇਹ ਕਿੱਦਾਂ ਦੀ ਆਸ਼ਕੀ ਆ, ਦੂਜੇ ਲੱਗੇ ਭਾਉ। ਹੁਣ ਦੂਜੇ ਸਮਝ ਲਓ, ਐਗਜ਼ਾਮਪਲ ਆਸ਼ਕੀ ਦੀ ਦਿੱਤੀ ਆ ਵੀ ਜਿਹੜਾ ਅਸਲੀ ਆਸ਼ਿਕ ਆ ਉਹ ਕੌਣ ਆ।
ਆਸ਼ਕੀ ਵੀ ਦੋ ਤਰ੍ਹਾਂ ਦੀ ਹੁੰਦੀ ਆ। ਜਿਹੜੀ ਮੁਸਲਮਾਨਾਂ ਵਿੱਚ ਸੂਫੀਜ਼ਮ ਹੈ ਨਾ, ਸੂਫੀਜ਼ਮ ਗੱਲ ਉਹ ਵੀ ਆਸ਼ਕੀ ਦੀ ਕਰਦੇ ਆ, ਪਰ ਉਹ ਸਰੀਰਕ ਆਸ਼ਕੀ ਕਿਸੇ ਮਹਿਬੂਬਾ ਨਾਲ ਨਹੀਂ ਹੈਗੀ, ਉਹ ਆਸ਼ਕੀ ਉਸ ਲਾ ਆਫ ਯੂਨੀਵਰਸ ਨਾਲ ਆ। ਔਰ ਉਸੇ ਆਸ਼ਕੀ ਦੀ ਗੱਲ ਇੱਥੇ ਗੁਰੂ ਅੰਗਦ ਪਾਤਸ਼ਾਹ ਕਰ ਰਹੇ ਆ ਵੀ ਕਿਹੋ ਜਿਹੀ ਆਸ਼ਕੀ ਆ। ਇੱਕ ਨਹੀਂ ਆਸ਼ਕੀ ਦੂਜੇ ਲੱਗੇ ਪਾਓ, ਵੀ ਦੂਜੇ ਨਾਲ ਵੀ ਪਿਆਰ ਪਾਇਆ ਹੋਇਆ। ਦੂਜਾ ਸਮਝ ਲਓ ਹੁਣ ਤੁਸੀਂ ਕੌਣ ਆ। ਜਿੰਨਾ ਚਿਰ ਗੁਰੂ ਅੰਗਦ ਪਾਤਸ਼ਾਹ ਦੇ ਕਹਿਣ ਮੁਤਾਬਕ ਦੂਜੇ ਨਾਲ ਪਿਆਰ ਆ ਨਾ, ਓਨਾ ਚਿਰ ਤੇਰੀ ਸੱਚੀ ਆਸ਼ਕੀ ਨਹੀਂ ਹੈਗੀ, ਉਹਨੂੰ ਇਸ਼ਕ ਨਹੀਂ ਕਿਹਾ ਜਾ ਸਕਦਾ। ਦੂਜਾ ਕੌਣ ਆ? ਹੁਣ ਜਦੋਂ ਆਮ ਬੰਦੇ ਨੂੰ ਪੁੱਛੀਏ ਦੂਜਾ ਕੌਣ ਆ, ਤੇ ਕਹਿੰਦੇ ਮਾਇਆ, ਇੱਕ ਸਿੰਪਲ ਜਿਹੇ ਅਰਥਾਂ 'ਚ, ਕਿਉਂਕਿ ਬਾਣੀ 'ਚ ਬਹੁਤ ਵਾਰੀ ਮਾਇਆ ਦੀ ਗੱਲ ਹੋਈ ਆ। ਆਸਾ ਰਾਗ ਦੇ ਵਿੱਚ ਹੀ ਨਾ ਇੱਕ ਕਬੀਰ ਸਾਹਿਬ ਦਾ ਸ਼ਬਦ ਆਉਂਦਾ, ਬੜਾ ਪਿਆਰਾ ਸ਼ਬਦ ਆ ਬਹੁਤ ਲੋਕਾਂ ਨੂੰ। ਆਸਾ ਰਾਗ 'ਚ ਨਾ ਆਸਾ ਕੀ ਵਾਰ ਤੋਂ ਬਾਅਦ ਹੀ, ਮੈਂ ਕਈ ਵਾਰੀ ਕਿਹਾ ਇਹ ਪ੍ਰੋਗਰਾਮ ਦੇ ਵਿੱਚ, ਆਸਾ ਕੀ ਵਾਰ ਤੋਂ ਬਾਅਦ ਹੀ ਜਿੰਨੇ ਕਬੀਰ ਸਾਹਿਬ ਦੇ ਤੇ ਬਾਕੀ ਭਗਤ ਸਾਹਿਬਾਨ ਦੇ ਸ਼ਲੋਕ ਆ ਉਹ ਜ਼ਰੂਰ ਪੜ੍ਹ ਲਓ, ਜਾਂ ਸ਼ਬਦ ਆ ਜਿੰਨੇ ਉਹ ਜ਼ਰੂਰ ਪੜ੍ਹ ਲਓ ਰਾਈਟ ਆਫਟਰ ਆਸਾ ਕੀ ਵਾਰ। ਉਹਦੇ ਨਾਲ ਬਹੁਤ ਸਾਰੇ ਕਨਸੈਪਟ ਤੁਹਾਡੇ ਕਲੀਅਰ ਹੋ ਜੂਗੇ। ਜਿਵੇਂ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ ਵਾਲਾ ਪਹਿਲਾ ਹੀ ਸ਼ਬਦ ਆ, ਉੱਥੇ ਹੀ ਉਹ ਤੋਂ ਅਗਲਾ ਹੀ ਸ਼ਬਦ ਜਿਹੜਾ ਨਾ ਮੈਂ ਕੋਸ਼ਿਸ਼ ਕਰਦਾ ਉਹ ਕੱਢ ਕੇ,
ਹਾਂਜੀ।
ਹਾਂਜੀ ਆਹ ਸ਼ਬਦ ਆ, ਸਕਰੀਨ ਤੇ ਆ ਗਿਆ ਤੁਹਾਡੇ। ਇਹ ਸ਼ਬਦ ਆਮ ਬੰਦੇ ਨੂੰ ਸਮਝ ਨਹੀਂ ਆਉਂਦਾ ਵੀ ਕੀ ਆ ਇਹ, ਇਹ ਗੱਲ ਕਾਹਦੀ ਕਰ ਰਹੇ, ਪਰ ਇੱਥੇ ਦੂਜੇ ਭਾਵ ਦੀ ਗੱਲ ਕਰ ਰਹੇ ਆ ਕਬੀਰ ਸਾਹਿਬ। ਕਹਿੰਦੇ ਇਕਤ ਪੱਤਰ ਪਰ ਉਰਕਟ ਕੁਰਕਟ, ਇਕਤ ਪੱਤਰ ਪਰ ਪਾਣੀ। ਕਹਿੰਦੇ ਇੱਕ 'ਚ ਤਾਂ ਕੁੱਕੜ ਪਾ ਲਿਆ। ਹੁਣ ਇਹਦੇ ਅਰਥ ਕੋਈ ਹੋਰ ਨਹੀਂ ਬਣਨੇ, ਇਹਦੇ ਅਰਥ ਇਹੀ ਬਣਨੇ ਆ, ਇੱਕ 'ਚ ਪਾ ਲਿਆ ਕੁੱਕੜ ਤੇ ਇੱਕ ਤਾਂ ਪੱਤਰ ਭਰ ਪਾਣੀ। ਪਾਣੀ ਤੋਂ ਇੱਥੇ ਅਰਥ ਹੈਗੇ ਦਾਰੂ। ਇੱਕ 'ਚ ਪਾ ਲਿਆ ਕੁੱਕੜ। ਜਿੱਥੇ ਕਬੀਰ ਸਾਹਿਬ ਨੇ ਨਾ ਮੀਟ ਦੀ ਜਾਂ ਇਹਨਾਂ ਦੀ ਗੱਲ ਕੀਤੀ, ਉਹ ਵਿਕਾਰਾਂ ਨਾਲ ਜੋੜ ਕੇ ਕੀਤੀ ਆ। ਇੱਥੇ ਵਿਕਾਰਾਂ ਦੀ ਗੱਲ ਹੋ ਰਹੀ ਆ। ਇੱਕ ਤਾਂ ਪੱਤਰ ਪਰ ਉਰਕਟ ਕੁਰਕਟ, ਇੱਕ ਤਾਂ ਪੱਤਰ ਪਰ ਪਾਣੀ। ਆਸ ਪਾਸ ਪੰਜ ਜੋਗੀਆਂ ਬੈਠੇ, ਬੀਚ ਨਕਟ ਕੇ ਰਾਣੀ। ਕਹਿੰਦੇ ਆਲੇ ਦੁਆਲੇ ਬਹਿ ਗਏ ਜਾ ਕੇ ਵੀ ਚੱਲ ਹੁਣ ਆਪਾਂ ਪੈਗ ਸ਼ੈਗ ਲਾਉਂਦੇ ਆ, ਮੁਰਗਾ ਸ਼ੁਰਗਾ ਖਾਂਦੇ ਆ, ਤੇ ਬੀਚ ਨਕਟ ਕੇ ਰਾਣੀ ਕੌਣ ਆ? ਦੂਜਾ ਭਾਵ ਜਿਹੜੀ ਆਪਾਂ ਹੁਣ ਗੱਲ ਕਰ ਰਹੇ ਆ, ਦੂਜਾ ਭਾਵ ਜਿਹੜਾ ਨਾ ਵੀ ਉਹ ਆ ਮਾਇਆ। ਉਹ ਕਿਸੇ ਵੀ ਚੀਜ਼ ਦੀ ਮਾਇਆ, ਇਹ ਨਹੀਂ ਵੀ ਮਾਇਆ ਪੈਸਾ, ਕੋਈ ਵੀ ਜਿਹੜੀ ਦੁਨਿਆਵੀ ਅਟੈਚਮੈਂਟ ਆ, ਉਹ ਕੋਠੀ ਦੀ ਵੀ ਹੋ ਸਕਦੀ, ਕਾਰ ਦੀ ਵੀ ਹੋ ਸਕਦੀ ਆ, ਬੱਚਿਆਂ ਦੀ ਵੀ ਹੋ ਸਕਦੀ ਆ। ਕਿਸੇ ਵੀ ਚੀਜ਼ ਦੀ ਜਿਹੜੀ ਤੁਹਾਡੀ ਅਟੈਚਮੈਂਟ ਤੁਹਾਨੂੰ ਗੁਣਾਂ ਤੋਂ ਦੂਰ ਲੈ ਕੇ ਜਾ ਰਹੀ ਆ, ਉਹ ਮਾਇਆ ਆ। ਫਿਰ ਮੈਂ ਫਿਰ ਫਿਰ ਦੁਹਰਾ ਦੇਵਾਂ, ਕੋਈ ਵੀ ਅਟੈਚਮੈਂਟ ਜਿਹੜੀ ਤੁਹਾਨੂੰ ਗੁਣਾਂ ਤੋਂ ਪਰੇ ਲੈ ਕੇ ਜਾਂਦੀ ਆ, ਉਹ ਮਾਇਆ ਆ। ਉਹ ਕਹਿੰਦੇ ਨਕਟੀ ਕੋ ਠਨਗਨ ਬਾਡਾ ਡੂੰ, ਕਹਿੰਦੇ ਸਾਰੇ ਪਾਸੇ ਹੀ ਵੱਜ ਰਿਹਾ ਇਹ, ਇਹਦਾ ਠਨ ਠਨ ਐ, ਜਿਹੜੀ ਉਹ ਮਾਇਆ ਨਾ ਵਿੱਚ ਬੈਠੀ ਰਾਣੀ ਬੈਠੀ ਆ, ਉਹ ਐ ਠਨ ਠਨ ਕਰਦੀ ਫਿਰਦੀ ਸਾਰੇ ਪਾਸੇ, ਇਹ ਨਹੀਂ ਵੀ ਇੱਕ ਥਾਂ ਦੇ ਉੱਤੇ, ਐ ਠਨ ਠਨ ਕਰਕੇ ਉਹਦਾ ਬਾਜਾ ਵੱਜ ਰਿਹਾ ਚਾਰੇ ਪਾਸੇ। ਕਿੰਨੇ ਬਬੇਕੀ ਕਾਟੀ ਤੂੰ, ਕਿਸੇ ਵਿਰਲੇ ਨੇ ਆਪਣੀ ਵਿਵੇਕ ਬੁੱਧ ਜਗਾ ਕੇ ਇਸ ਤੋਂ ਛੁਟਕਾਰਾ ਪਾਇਆ ਆ ਵੀ ਜਿਹਦੇ ਤੇ ਉਹਦਾ ਪ੍ਰਭਾਵ ਨਹੀਂ ਪਿਆ ਮਾਇਆ ਦਾ, ਨਹੀਂ ਤਾਂ ਕਿਸੇ ਨਾ ਕਿਸੇ ਰੂਪ ਵਿੱਚ ਹਰ ਬੰਦੇ ਉੱਤੇ ਕਬੀਰ ਸਾਹਿਬ ਕਹਿੰਦੇ ਇਹਦਾ ਭਾ ਪ੍ਰਭਾਵ ਪੈ ਰਿਹਾ ਆ। ਉਹ ਕਹਿੰਦੇ ਸਗਲ ਮੇ ਨਕਟੀ ਕਾ ਵਾਸਾ, ਹਰ ਬੰਦੇ ਦੇ ਵਿੱਚ ਆ ਇਹ, ਇਹ ਨਹੀਂ ਵੀ ਨਹੀਂ ਆ, ਇਹ ਤਾਂ ਤੁਹਾਨੂੰ ਮਿਲਿਆ ਹੋਇਆ ਨਾ। ਹਉਮੈ ਰੋਗ ਜਿਹੜਾ ਆ ਮਾਨਵ ਕੋ ਦੀਨਾ, ਕਿਉਂ ਦਿੱਤਾ? ਉਹ ਮਾਇਆ ਦਾ ਹੀ ਅਗਲਾ ਪਾਰਟ ਆ ਹਉਮੈ ਰੋਗ, ਵੀ ਮੇਰੇ ਕੋ ਆਹ ਆ ਗਿਆ, ਮੇਰੇ ਕੋ ਆਹ ਆ ਗਿਆ, ਉਹ ਮਾਇਆ ਤੋਂ ਹੀ ਸ਼ੁਰੂ ਹੁੰਦਾ ਆ। ਇਹ ਇੱਕ ਲਾ ਆਫ ਯੂਨੀਵਰਸ the he part ਆ, ਹਿਊਮਨ ਨੇਚਰ ਜਿਹਨੂੰ ਕਹਿ ਦਿੰਦੇ ਆਪਾਂ, ਇਹ ਹਿਊਮਨ ਨੇਚਰ ਆ ਕਿ ਮਾਇਆ ਦੇ ਨਾਲ ਤੁਹਾਡਾ ਪਿਆਰ ਪੈਣਾ ਹੀ ਪੈਣਾ ਆ। ਸਗਲ ਮੇ ਨਕਟੀ ਕਾ ਵਾਸਾ, ਸਗਲ ਮਾਏ ਔਹੇਰੀ, ਕਹਿੰਦੇ ਕਲ ਕਲੇ ਕਲੇ ਨੂੰ ਮਾਰ ਰਹੀ ਆ ਇਹ, ਆਤਮਿਕ ਤੌਰ ਤੇ ਖਤਮ ਕਰੀ ਜਾ ਰਹੀ ਆ। ਮਾਰ ਔਹੇਰੀ, ਹਰੇਕ ਨੂੰ ਮਾਰੀ ਜਾ ਰਹੀ ਆ, ਸਗਲ ਨੂੰ, ਸਾਰੀ ਦੁਨੀਆ ਨੂੰ ਖਤਮ ਕਰੀ ਜਾ ਰਹੀ ਆ। ਫਿਰ ਦੇਖਦੀ ਆ ਔਹੇਰੀ ਹੁੰਦਾ ਦੇਖਣਾ ਉਹਦੇ ਵੱਲ, ਤੇ ਮਾਰ ਕੇ ਦੇਖਦੀ ਆ ਵੀ ਭਾਈ ਮੁੱਕ ਗਿਆ ਕਿ ਨਹੀਂ ਮੁੱਕ ਗਿਆ, ਹਾਲੇ ਹੈਗੀ ਇਹਦੇ ਅੰਦਰ ਥੋੜ੍ਹੀ ਬਹੁਤੀ ਹਾਲੇ ਗੁਣ, ਉਹਨਾਂ ਨੂੰ ਵੀ ਖਤਮ ਕਰੋ। ਇਹੋ ਜਿਹੀਆਂ ਬਹੁਤ ਕਥਾਵਾਂ ਜੁੜੀਆਂ ਹੋਈਆਂ। ਜਦੋਂ ਤੁਸੀਂ ਹਿਸਟਰੀ ਪੜ੍ਹੋਗੇ, ਹਿਸਟਰੀ ਇਤਿਹਾਸ ਪੜ੍ਹੋਗੇ, ਕੋਈ ਵੀ ਗ੍ਰੰਥ ਪੜ੍ਹ ਲਿਓ, ਹਾਲਾਂਕਿ ਸਾਡੇ ਤਾਂ ਤਕਰੀਬਨ ਸਾਰੇ ਹੀ ਮਿਕਸ ਅਪ ਆ, ਪਰ ਜਿਹੜੀ ਕੋਈ ਚੰਗੀ ਚੀਜ਼ ਆ ਹਰੇਕ ਗ੍ਰੰਥ 'ਚੋਂ ਲੈ ਲੈਣੀ ਚਾਹੀਦੀ ਆ।